ਜੁਝਾਰੂ ਕਾਂਗਰਸ ਪਾਰਟੀ ਦੇ ਆਏ ਨੇ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਬੰਗੀ ਰੁਲਦੂ ਤੋਂ ਜੁਝਾਰੂ ਵਰਕਰ ਕਾਂਗਰਸ ਪਾਰਟੀ ਦੇ ਸੀਨੀਅਰ, ਜੂਨੀਅਰ, ਮਹਿਲਾ ਮੰਡਲ, ਯੂਥ ਕਾਂਗਰਸ, ਇਹ ਵੱਡੀ ਬੰਗੀ ਰੁਲਦੂ ਤੋਂ ਆਏ ਨੇ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਮੈਂਬਰ ਸਾਹਿਬ, ਨੰਬਰਦਾਰ ਸਾਹਿਬ, ਬਲਾਕ ਸੰਮਤੀ ਮੈਂਬਰ ਸਾਹਿਬ, ਸਾਬਕਾ ਮੈਂਬਰ ਸਾਹਿਬ, ਡਾਕਟਰ ਸਾਹਿਬ ਬੈਠੇ ਹੈ, ਸਾਰਿਆਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਬੜੀ ਵੱਡੀ ਤਾਦਾਦ ਦੇ ਵਿੱਚ ਪਿੰਡ ਚੱਕ ਤੋਂ ਵੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਆਏ ਨੇ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਪਿੰਡ ਰਾਮਸਰਾ ਤੋਂ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਮਹਿਲਾ ਮੰਡਲ ਤੋਂ ਤੇ ਯੂਥ ਕਾਂਗਰਸ ਤੋਂ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਆਏ ਨੇ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਪਿੰਡ ਜੱਜਲ ਤੋਂ ਸਾਰੇ ਹੀ ਵਿੰਗਾਂ ਦੇ ਕਾਰਕੁਨ, ਸਰਪੰਚ ਸਾਹਿਬਾਨ, ਨੰਬਰਦਾਰ, ਯੂਥ ਕਾਂਗਰਸ ਦੇ, ਵੱਡੀ ਕਾਂਗਰਸ, ਛੋਟੀ ਦੇ ਸਾਰੇ ਆਏ ਨੇ, ਜੀ ਆਇਆਂ ਨੂੰ।
ਧੰਨਵਾਦ। ਤਲਵੰਡੀ ਸਾਬੋ ਦੀ ਮੀਟਿੰਗ ਵਿੱਚ ਬੜੀ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਹੋ, ਆਹ ਜ਼ਾਹਰ ਹੁੰਦਾ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੀ ਹਲਕੇ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਅੱਜ ਬੜੀ ਖੂਬਸੂਰਤੀ ਨਾਲ ਆਪਣਾ ਰੋਲ ਨਿਭਾਇਆ ਕਿ ਇਸ ਬਲਾਕ ਦਾ ਹਰ ਇੱਕ ਵਰਕਰ, ਬੇਸ਼ੱਕ ਉਹ ਵੱਡੀ ਕਾਂਗਰਸ ਨਾਲ ਜਾਂ ਯੂਥ ਕਾਂਗਰਸ ਨਾਲ ਜਾਂ ਮਹਿਲਾ ਵਰਗ ਨਾਲ ਜਾਂ ਐਨਐਸਯੂ ਨਾਲ ਜੁੜਿਆ, ਸੋ ਕੁੱਲ ਲੀਡਰਸ਼ਿਪ ਸਾਡੀ ਅੱਜ ਮੌਜੂਦ ਹੈ। ਅੱਜ ਇਹ ਮੀਟਿੰਗ ਰੱਖਣ ਦਾ ਜਿਹੜਾ ਮੁੱਖ ਮਕਸਦ ਤੇ ਕਾਰਨ ਹੈ, ਉਹ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ ਹੈ ਔਰ ਜਿਹੜੀ ਲੜਾਈ ਲੜੀ ਜਾਣੀ ਹੈ, ਹਮੇਸ਼ਾ ਦੀ ਤਰ੍ਹਾਂ ਬਠਿੰਡਾ ਲੋਕ ਸਭਾ ਵਿੱਚ ਭਿਅੰਕਰ ਯੁੱਧ ਹੋਣਾ ਹੈ ਤੇ ਇਹ ਯੁੱਧ ਵਿੱਚ, ਇਸ ਜੰਗ ਵਿੱਚ ਜਿਹੜੀ ਜਿੱਤ ਹੈ, ਉਹ ਤੁਹਾਡੇ ਸਿਰ ਤੇ ਪਾਰਟੀ ਨੇ ਲਾਣੀ ਹੈ, ਤੁਹਾਡੇ ਸਿਰ ਤੇ ਜਟਾਣੇ ਨੇ ਲਾਣੀ ਹੈ। ਅਸੀਂ ਤੁਹਾਡੇ ਭਰਾ ਨੇ ਕਦੇ ਪੈਰ ਪਿੱਛੇ ਪੱਟਣਾ ਸਿੱਖਿਆ ਨਹੀਂ। ਬੇਸ਼ੱਕ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਹਰ ਇੱਕ ਆਪਦੇ ਵਰਕਰ ਨਾਲ, ਆਪਦੇ ਲੀਡਰ ਨਾਲ ਹਿੱਕ ਡਾਹ ਕੇ ਖੜੇ ਸੀ ਤੇ ਅੱਜ ਵੀ ਖੜੇ। ਅੱਜ ਮੈਨੂੰ ਪਤਾ ਹੈ ਕਿ ਮੌਜੂਦਾ ਸਰਕਾਰ, ਇਹ ਝਾੜੂ ਦੀ ਸਰਕਾਰ ਆਪ ਦਾ ਤਾਂ ਇੱਥੋਂ ਸਵਾਰਿਆ ਨਹੀਂ ਜਾਂਦਾ ਵਰਕਰਾਂ ਦਾ, ਪਰ ਸਾਡੇ ਕੁਝ ਅਹੁਦੇਦਾਰ ਸਾਹਿਬਾਨ ਨੇ, ਸਰਪੰਚ ਨੇ ਜਾਂ ਪ੍ਰਧਾਨ ਐਮਸੀ ਸਾਹਿਬਾਨ, ਜਿਨ੍ਹਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਔਰ ਸਰਕਾਰ ਦਾ ਰੋਹਬ ਦਿਖਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਰੋਪੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਝਾੜੂ ਵਾਲਿਆਂ ਤੋਂ ਡਰਨ ਦੀ ਲੋੜ ਨਹੀਂ। ਇਹਨਾਂ ਦੇ ਕੰਟਰੋਲ 'ਚ ਤਾਂ ਇਹਨਾਂ ਦੇ ਆਪ ਦੇ ਐਮਐਲਏ ਐਮਪੀ ਹੈ ਨਹੀਂ। ਐ ਜੀ ਨਖਿੱਧ ਸਰਕਾਰ, ਜਿਨ੍ਹਾਂ ਦੇ ਮੌਜੂਦਾ ਦੇ ਲੈਜਿਸਲੇਟਿਵ ਮੈਂਬਰ ਪਾਰਲੀਮੈਂਟੇਰੀਅਨਸ ਨਹੀਂ ਸਮਝਦੇ, ਇਹ ਸਾਡੇ ਨਾਲ ਕੀ ਲੜਾਈ ਲੜਨਗੇ? ਸਾਡੇ ਵਰਕਰ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਐ ਮੁੱਠੀ 'ਚ ਬੱਝੀ ਹੋਈ ਹੈ। ਔਰ ਬਿਲਕੁਲ ਬੇਸ਼ੱਕ ਦੋ ਵਾਰ ਵਿਧਾਨ ਸਭਾ 'ਚ ਝਾੜੂ ਦੀ ਹਵਾ ਕੁਝ ਜ਼ਿਆਦਾ ਸੀ, ਉਹਦੇ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਉਹ ਸਮੇਂ ਨਾਲ ਬੁਖਾਰ ਹੁਣ ਲਹਿ ਗਿਆ, ਜਿਹੜਾ ਪੰਜਾਬ ਦੀਆਂ ਸੜਕਾਂ ਤੇ ਹਲਕਿਆਂ ਵਿੱਚ ਆਮ ਦੇਖਣ ਨੂੰ ਮਿਲਦਾ। ਮੇਰੀ ਬੇਨਤੀ ਹੈ, ਕਿਸੇ ਸਰਪੰਚ ਨੂੰ, ਕਿਸੇ ਐਮਸੀ ਨੂੰ ਡਰਨ ਦੀ ਇਹਨਾਂ ਤੋਂ ਲੋੜ ਨਹੀਂ, ਕੋਈ ਦਿੱਕਤ ਨਹੀਂ। ਜੇ ਕੋਈ ਖਰਾਬ ਕਰਦਾ ਤੇ ਤੁਹਾਡਾ ਭਰਾ ਖੜਾ ਹੈ। ਖੰਡੇ ਦੀ ਧਾਰ ਤੇ ਨੱਚਦੇ ਆਏ ਆ, ਖੰਡੇ ਦੀ ਧਾਰ ਤੇ ਨੱਚਾਂਗੇ। ਤੁਹਾਡੇ ਨਹੀਂ ਕਿਸੇ ਨੂੰ ਉਂਗਲ ਨਹੀਂ ਕਰਨ ਦਿੰਦੇ, ਆਪ ਭਲਾ ਕੁਛ ਕਰਨਾ ਪਏ, ਬੇਫਿਕਰ ਹੋ ਜਾਓ। ਦੂਜੀ ਗੱਲ, ਇਹ ਚੋਣਾਂ ਫੈਸਲਾ ਕਰਨਗੀਆਂ ਬਠਿੰਡਾ ਲੋਕ ਸਭਾ ਦਾ, ਔਰ ਮੇਰੀ ਗੱਲ ਯਾਦ ਰੱਖਿਓ, ਇਹ ਉਹ ਇਤਿਹਾਸਕ ਚੋਣ ਹੋਣ ਜਾ ਰਹੀ ਹੈ ਜਿਹਦੇ ਵਿੱਚ ਬਾਦਲ ਪਰਿਵਾਰ ਨੂੰ ਇਸ ਵਾਰੀ ਹਾਰ ਦਾ ਮੂੰਹ ਦੇਖਣਾ ਪਊਗਾ। ਮੇਰੀ ਗੱਲ ਯਾਦ ਰੱਖੋ। ਮੇਰੀ ਬੇਨਤੀ ਹੈ, ਇਲੈਕਸ਼ਨ ਲੋਕ ਸਭਾ ਦੀ ਜਿੱਤਣਾ।